ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਆਏ ਹੋਏ ਹਾਂ ਜੀ ਹਰਿਮੰਦਰ ਸਾਹਿਬ। ਸੋ ਛੋਟੀ ਜਿਹੀ ਵੀਡੀਓ ਬਣਾਉਂਗੀ ਮੈਂ, ਬਾਹਲੀ ਵੱਡੀ ਨਹੀਂ ਬਣਨੀ ਕਿਉਂਕਿ ਥੋੜ੍ਹੇ ਥੱਕੇ ਪਏ ਹਾਂ, ਥਕੇਵਾਂ ਮਹਿਸੂਸ ਹੋ ਰਿਹਾ। ਤੁਹਾਨੂੰ ਮੇਰੇ ਫੇਸ ਤੋਂ ਪਤਾ ਚੱਲ ਰਿਹਾ ਹੋਣਾ ਵੀ ਥਕੇਵਾਂ ਬਹੁਤ ਆ ਚੁੱਕਿਆ। ਸੋ ਅੱਜ ਆਪਾਂ ਗੱਲ ਕਰਾਂਗੇ ਵੀ ਚਲਾਕੀਆਂ ਕਰਨੀਆਂ ਛੱਡੋ, ਮੂਹਰਲੇ ਨੂੰ ਸਭ ਪਤਾ ਹੁੰਦਾ, ਠੀਕ ਹੈ। ਜਦੋਂ ਤੁਸੀਂ ਕਿਸੇ ਦੇ ਸਾਹਮਣੇ ਕੋਈ ਚਲਾਕੀ ਕਰਦੇ ਹੋ ਅਤੇ ਬਹੁਤ ਵੱਡਾ ਝੂਠ ਮਾਰ ਰਹੇ ਹੋ ਉਹਨੂੰ, ਹਾਲਾਂਕਿ ਉਹ ਮੂਹਰਲੇ ਨੂੰ ਸਾਰਾ ਪਤਾ ਹੁੰਦਾ ਵੀ ਇਹ ਕੀ ਬੋਲ ਰਿਹਾ, ਕੀ ਕਰ ਰਿਹਾ, ਅਤੇ ਉਹ ਚੀਜ਼ਾਂ ਨਾ ਕਰਿਆ ਕਰੋ ਤੁਸੀਂ, ਬਿਲਕੁਲ ਨਾ ਕਰਿਆ ਕਰੋ। ਉਦੋਂ ਆਪ ਨੂੰ ਵੀ ਹਾਸੀ ਆਉਂਦੀ ਹੈ ਵੀ ਮੈਨੂੰ ਸਾਰਾ ਕੁਛ ਪਤਾ ਹੈ, ਫਿਰ ਵੀ ਮੇਰੇ ਕੋਲੇ ਚਲਾਕੀਆਂ ਕਰ ਰਿਹਾ, ਠੀਕ ਹੈ। ਚਲਾਕੀਆਂ ਦਾ ਮਤਲਬ ਇਹ ਹੁੰਦਾ ਵੀ ਦੂਸਰੇ ਬੰਦੇ ਨੂੰ ਤੁਸੀਂ ਬੇਵਕੂਫ ਨਾ ਸਮਝਿਆ ਕਰੋ, ਮੂਹਰਲੇ ਨੂੰ ਐਂ ਪਾਗਲ ਨਾ ਬਣਾਇਆ ਕਰੋ ਵੀ ਇਹਨੂੰ ਕੁਛ ਨਹੀਂ ਪਤਾ ਮੈਂ ਚਲਾਕੀਆਂ ਕਰ ਰਿਹਾ, ਮੈਂ ਸਿਆਣਾ ਵਾਧਾ ਅਤੇ ਇਹਨੂੰ ਕੁਛ ਨਹੀਂ ਪਤਾ। ਸਾਰਾ ਪਤਾ ਹੁੰਦਾ ਵੀਰੇ, ਸਾਰਾ ਪਤਾ ਹੁੰਦਾ। ਬੰਦਾ ਜਾਣ ਬੁੱਝ ਕੇ ਚੁੱਪ ਕਰ ਜਾਂਦਾ, ਉਹਨੂੰ ਐਂ ਲੱਗਦਾ ਵੀ ਜੇ ਮੇਰੀ ਚੁੱਪ ਰਹਿਣ ਨਾਲ ਕੁਛ ਗੱਲਾਂ ਪਰਦੇ 'ਚ ਰਹਿੰਦੀਆਂ ਤਾਂ ਬਹੁਤ ਸੋਹਣੀ ਗੱਲ ਹੈ। ਪਰ ਬੇਵਕੂਫ ਲੋਕ ਇਹਦਾ ਗਲਤ ਮਤਲਬ ਕੱਢ ਲੈਂਦੇ, ਉਹਨੂੰ ਐਂ ਲੱਗਦਾ ਵੀ ਇਹ ਮੂਹਰਲਾ ਮੋਟੀ ਮੱਤ ਦਾ ਹੀ, ਇਹਨੂੰ ਪਤਾ ਹੀ ਨਹੀਂ ਕਾਸੇ ਦਾ। ਵੀਰੇ, ਸਾਰਾ ਪਤਾ ਹੁੰਦਾ ਬੰਦੇ ਨੂੰ। ਇੱਥੇ ਕਮਲਾ ਕੌਣ ਹੈ ਇਸ ਦੁਨੀਆ 'ਤੇ? ਕੋਈ ਨਹੀਂ ਕਮਲਾ ਹੈਗਾ ਗਾ। ਸੋ ਚਲਾਕੀਆਂ ਕਰਨੀਆਂ ਬਿਲਕੁਲ ਵੀ ਨਹੀਂ ਚਾਹੀਦੀਆਂ ਕਿਉਂਕਿ ਮੂਹਰਲਾ ਸਭ ਫੜ ਲੈਂਦਾ ਚਲਾਕੀਆਂ। ਅੱਜ ਕੱਲ੍ਹ ਐਸਾ ਕੋਈ ਬੰਦਾ ਨਹੀਂ ਜਿਹੜਾ ਤੁਹਾਡੀ ਰਮਜ ਨਾ ਜਾਣ ਸਕੇ। ਅਤੇ ਉਹਦਾ ਖਾਸ ਕਰਕੇ ਬਾਹਲਾ ਹੀ ਹਰਖ ਚੜ੍ਹਦਾ ਵੀ ਜਦੋਂ ਤੁਸੀਂ ਕਿਸੇ ਨੂੰ ਹਰਟ ਵੀ ਕੀਤਾ ਹੁੰਦਾ ਅਤੇ ਬਾਅਦ 'ਚ ਤੁਸੀਂ ਉਹਦੇ ਕੋਲ ਚੰਗੇ ਵੀ ਬਣਨਾ ਸ਼ੁਰੂ ਕਰ ਦਿੰਦੇ ਹੋ। ਉਹ ਹੁੰਦੀਆਂ ਚਲਾਕੀਆਂ। ਕਿਸੇ ਨੂੰ ਲਾਰਾ ਲਾਉਣਾ, ਕਿਸੇ ਨਾਲ ਫਰੋਡ ਕਰਨਾ, ਇਹ ਸਭ ਤੋਂ ਗਲਤ ਗੱਲ ਹੈ। ਸੋ ਅਕਾਲ ਪੁਰਖ ਵਾਹਿਗੁਰੂ ਤੋਂ ਡਰਿਆ ਕਰੋ, ਇਹ ਦੇਣੀਆਂ ਪੈ ਜਾਂਦੀਆਂ ਕਿਉਂਕਿ ਪਰਮਾਤਮਾ ਸਭ ਦੇਖਦਾ, ਪਰਮਾਤਮਾ ਸਭ ਨਾਲ ਹੁੰਦਾ। ਜੈਸਾ ਕਰੋਗੇ ਵੈਸਾ ਭਰੋਗੇ, ਇਹ ਗੱਲ ਵੀ ਸੱਚ ਹੈ, ਠੀਕ ਹੈ। ਅਤੇ ਜੇ ਤੁਹਾਨੂੰ ਕੋਈ ਇਨਸਾਨ ਚੰਗਾ ਨਹੀਂ ਲੱਗਦਾ, ਉਹਨੂੰ ਬੁਲਾਉਣਾ ਛੱਡ ਦਿਓ, ਠੀਕ ਹੈ। ਨਵਾਂ ਨਾ ਬੁਲਾਓ, ਕੋਈ ਦੁੱਖ ਨਹੀਂ, ਪਰ ਹੈ ਨਾ, ਪਰ ਉਹਨੂੰ ਬੇਵਕੂਫ ਨਾ ਬਣਾਓ, ਉਹਦੇ ਨਾਲ ਚਲਾਕੀਆਂ ਨਾ ਕਰੋ, ਉਹ ਸ਼ੋਅ ਨਾ ਕਰੋ ਵੀ ਉਹਨੂੰ ਕੁਛ ਨਹੀਂ ਪਤਾ ਅਤੇ ਅਸੀਂ ਬਾਹਲੇ ਚਲਾਕ ਹੈ। ਐਡੇ ਚਲਾਕ ਤੁਸੀਂ ਹੈ ਨਹੀਂ ਕਿਉਂਕਿ ਮੂਹਰਲਾ ਵੀ ਤੁਹਾਡੀਆਂ ਚਲਾਕੀਆਂ ਫੜ ਲੈਂਦਾ ਹੁੰਦਾ ਗਾ। ਤਾਂ ਮੇਰਾ ਕਹਿਣ ਦਾ ਭਾਵ ਇਹ ਹੈ ਵੀ ਜਦੋਂ ਤੁਸੀਂ ਕਿਸੇ ਨਾਲ, ਪਹਿਲੀ ਗੱਲ ਤਾਂ ਤੁਸੀਂ ਬਹੁਤ ਮਾੜੀ ਕਰਦੇ ਹੋ, ਹੱਦੋਂ ਵੱਧ ਮਾੜੀ ਕਰਦੇ ਹੋ, ਉਦੋਂ ਬਾਅਦ ਤੁਸੀਂ ਆਪਣੇ ਆਪ ਨੂੰ ਵੀ ਸਹੀ ਸਾਬਤ ਕਰਨ 'ਚ ਲੱਗ ਜਾਂਦੇ ਹੋ, ਅਸੀਂ ਸਹੀ ਹਾਂ, ਸਹੀ ਹਾਂ, ਠੀਕ ਹੈ। ਜੋ ਸੋਥੋਂ ਹੋ ਜਾਂਦਾ ਹੁੰਦਾ ਉਹਨੂੰ ਛੱਡ ਦਿਆ ਕਰੋ, ਫਿਰ ਤੁਸੀਂ ਵਾਰ-ਵਾਰ ਫਿਰ ਅਗਲੇ ਨੂੰ ਛੇੜਿਆ ਵੀ ਨਾ ਕਰੋ, ਠੀਕ ਹੈ। ਮੈਂ ਗੱਲਾਂ ਸੱਚੀਆਂ ਜਿਹੀਆਂ ਕਰਦੀ ਹੁੰਦੀ ਹਾਂ, ਕਈਆਂ ਨੂੰ ਮੇਰੀਆਂ ਗੱਲਾਂ ਚੰਗੀਆਂ ਲੱਗਣੀਆਂ, ਕਈਆਂ ਨੂੰ ਮਾੜੀਆਂ ਲੱਗਣੀਆਂ, ਪਰ ਮੈਥੋਂ ਫਰੋਡ ਦੀਆਂ ਗੱਲਾਂ ਨਹੀਂ ਹੁੰਦੀਆਂ। ਮੈਂ ਉਹੀ ਗੱਲਾਂ ਕਰਦੀ ਹਾਂ ਜਿਹੜੀਆਂ ਫੇਸ ਹੁੰਦੀਆਂ ਜਾਂ ਲੋਕ ਕਰ ਰਹੇ ਹੈ। ਨੰਬਰ 2, ਸਾਰਾ ਕੁਛ ਛੱਡ ਕੇ ਤੁਸੀਂ ਪਰਮਾਤਮਾ ਨਾਲ ਜੁੜੋ। ਇਹ ਮੈਂ ਵਾਰ-ਵਾਰ ਕਹਿ ਰਹੀ ਹਾਂ ਵੀ ਜਦੋਂ ਤੁਸੀਂ ਵਾਹਿਗੁਰੂ ਨਾਲ ਜੁੜ ਜਾਂਦੇ ਹੋ, ਹੈ ਨਾ, ਤੁਹਾਡੇ ਸਾਰੇ ਦੁੱਖ ਕਸ਼ਟ ਕੱਟੇ ਜਾਂਦੇ ਆ, ਤੁਹਾਡੇ ਨਾਲ ਚਲਾਕੀਆਂ ਕਰਨ ਵਾਲੇ ਵੀ ਭਰਦੇ ਆ, ਠੀਕ ਹੈ। ਜਿਹੜਾ ਤੁਹਾਨੂੰ ਪਰੇਸ਼ਾਨ ਕਰਦੇ ਆ, ਤੁਹਾਡੀ ਪਿੱਠ 'ਤੇ ਵਾਰ ਕਰਦੇ ਆ, ਤੁਹਾਡੇ ਨਾਲ ਧੋਖੇ ਫਰੋਡ ਕਰਦੇ ਆ, ਉਹ ਵੀ ਭਰਦੇ ਆ ਇਸ ਜੱਗ 'ਤੇ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਦੀ ਦੁਨੀਆ, ਇੱਥੇ ਕੋਈ ਵੀ ਬੰਦਾ ਕਿਸੇ ਨਾਲ ਫਰੋਡ ਨਹੀਂ ਕਰ ਸਕਦਾ। ਪਰਮਾਤਮਾ ਆਪਣੇ ਅੰਗ ਸੰਗ ਹੁੰਦਾ, ਪਰਮਾਤਮਾ ਕੋਈ ਦੂਰ ਨਹੀਂ ਹੁੰਦਾ, ਠੀਕ ਆ। ਗੁਰੂ ਘਰ ਬਣਾਏ ਗਏ ਆ, ਉੱਥੇ ਮੱਥਾ ਟੇਕਿਆ ਜਾਂਦਾ, ਲੋਕ ਜਾਂਦੇ ਆ, ਸ਼ਰਧਾ ਨਾਲ ਗੁਰੂ ਗ੍ਰੰਥ ਸਾਹਿਬ ਦੀ ਬੀੜ ਰੱਖੀ ਜਾਂਦੀ ਹੈ ਕਿਉਂਕਿ ਇੱਥੇ ਸੁੱਚਮ ਪਵਿੱਤਰਤਾ ਜ਼ਿਆਦਾ ਹੁੰਦੀ ਹੈ, ਆਪਣਾ ਘਰਾਂ 'ਚੋਂ ਨਾ ਰੱਖ ਨਹੀਂ ਸਕਦੇ। ਪਰ ਪਰਮਾਤਮਾ ਤੁਹਾਡੇ ਅੰਦਰ ਵੱਸਦਾ, ਇਹ ਵੀ ਗੱਲ ਤੁਸੀਂ ਜਾਣ ਲਓ, ਇਹ ਵੀ ਤੁਸੀਂ ਦਿਮਾਗ 'ਚ ਵਾੜ ਲਓ। ਅਤੇ ਇੱਕ ਮੇਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਬਾਹਲੀਆਂ ਵਹਿਮਾਂ 'ਚ ਨਾ ਪਿਆ ਕਰੋ। ਕੁਛ ਨਹੀਂ ਮਿਲਦਾ ਵੀਰੇ ਬਾਹਲੇ ਵਹਿਮਾਂ ਭਰਮਾਂ 'ਚ ਪੈ ਕੇ। ਆਹ ਹੋ ਜੂ, ਵਾਹ ਹੋ ਜੂ, ਸਾਰਾ ਦਿਨ ਇਹ ਸੋਚੀ ਜਾਂਦੇ ਹੋ, ਆਪਦੀ ਜ਼ਿੰਦਗੀ ਨੂੰ ਨਰਕ ਬਣਾ ਲੈਂਦੇ ਹੋ। ਸੋ ਐਸੀਆਂ ਹਰਕਤਾਂ ਨਾ ਕਰਿਆ ਕਰੋ ਕਿਉਂਕਿ ਜਿਸ ਚੀਜ਼ ਬਾਰੇ ਤੁਹਾਨੂੰ ਪਤਾ ਨਹੀਂ ਉਹਦੇ ਬਾਰੇ ਸੋਚਦੀਆਂ ਕਿਉਂ ਹੁੰਦੀਆਂ ਹੋਗੀਆਂ।
ਠੀਕ ਹੈ। ਹੁਣ ਸਾਹਮਣੇ ਪਈ ਚਾਹ ਹੈਗੀ, ਉਹਦੇ ਬਾਰੇ ਸੋਚਣ ਲੱਗ ਜਾਓ ਵੀ ਇਹ ਡੁੱਲ ਨਾ ਜਾਵੇ, ਇਹ ਡੁੱਲ ਨਾ ਜਾਵੇ, ਫਿਰ ਤਾਂ ਕੋਈ ਹੱਲ ਨਹੀਂ। ਜੇ ਚਾਹ ਨੇ ਡੁੱਲਣਾ ਤਾਂ ਡੁੱਲ ਕੇ ਹੀ ਰਹਿਣਾ, ਜੇ ਤੁਹਾਡਾ ਠੇਡਾ ਵੱਜੂਗਾ ਤਾਂ ਡੁੱਲੂ ਡੁੱਲੂ, ਪਰ ਐਂ ਤਾਂ ਨਾ ਕਰੀ ਜਾਇਆ ਕਰੋ, ਹੈ ਡੁੱਲ ਨਾ ਜਾਵੇ, ਡੁੱਲ ਨਾ ਜਾਵੇ, ਵੀ ਇਹ ਵਹਿਮ ਵਹਿਮ ਜੇ ਨਾ ਕਰਿਆ ਕਰੋ, ਇੱਕ ਚੀਜ਼ ਨੂੰ ਰਿਪੀਟ ਨਾ ਕਰਿਆ ਕਰੋ। ਜੋ ਤੁਹਾਡੇ ਕਰਮਾਂ 'ਚ ਹੈ ਕੋਈ ਖੋਹ ਨਹੀਂ ਸਕਦਾ, ਤੁਹਾਡੇ ਕਰਮਾਂ 'ਚ ਹੈ ਨਹੀਂ ਉਹ ਤੁਹਾਨੂੰ ਕੋਈ ਦੇ ਨਹੀਂ ਸਕਦਾ, ਠੀਕ ਹੈ। ਦੇਣ ਵਾਲਾ ਤੁਹਾਨੂੰ ਪਰਮਾਤਮਾ, ਹੋਰ ਕੋਈ ਦਿੰਦਾ ਨਹੀਂ। ਇਨਸਾਨ ਤੁਹਾਨੂੰ ਕੁਛ ਨਹੀਂ ਦੇ ਸਕਦਾ, ਇਨਸਾਨ ਤੋਂ ਉਮੀਦ ਕਦੇ ਨਾ ਰੱਖੋ, ਇਹ ਮੈਂ ਕਹਿੰਦੀ ਹਾਂ। ਉਮੀਦ ਰੱਖਣੀ ਤਾਂ ਆਪਣੇ ਅਕਾਲ ਪੁਰਖ ਵਾਹਿਗੁਰੂ ਤੋਂ ਰੱਖੋ, ਉਹ ਤੁਹਾਨੂੰ ਦਿੰਦਾ ਵੀ ਹੈ। ਪਾਠ ਕਰੋ, ਪੂਜਾ ਕਰੋ, ਉੱਠੋ, ਰੱਬ ਦਾ ਨਾਂ ਲਓ। ਮੈਂ ਕਹਿਣੀ ਆ ਵੀ ਤੁਸੀਂ ਜੋ ਮੰਗੋਗੇ ਤੁਹਾਨੂੰ ਮਿਲੂਗਾ, ਕਿਉਂ ਨਹੀਂ ਮਿਲਦਾ? ਮੈਨੂੰ ਮਿਲਿਆ, ਮੈਂ ਤੁਹਾਡੇ ਸਾਹਮਣੇ ਬੈਠੀ ਹਾਂ। ਕੋਈ ਬੰਦਾ ਮੇਰੇ ਘਰੇ ਆਵੇ, ਮਿਲਣ ਆਵੇ, ਜਦੋਂ ਮਰਜ਼ੀ ਆਵੇ, welcome. ਮੈਂ ਸਾਰਾ ਸਮਾਂ ਦੱਸੂ ਵੀ ਮੈਂ ਜ਼ਿੰਦਗੀ 'ਚ ਕੀ ਹੰਢਾਇਆ, ਕੀ ਨਹੀਂ ਹੰਢਾਇਆ। ਪਰ ਮੈਂ ਇਹ ਵੀ ਗੱਲ ਕਹਿਣੀ ਵੀ ਪਰਮਾਤਮਾ ਹੈਗਾ, ਤੁਸੀਂ ਕਿਉਂ ਕਹਿੰਦੇ ਹੋ ਪਰਮਾਤਮਾ ਹੈ ਨਹੀਂ? ਕਿਸੇ ਦਾ ਕੋਈ ਐਕਸੀਡੈਂਟ ਨਾਲ ਮੌਤ ਹੋ ਜਾਂਦੀ ਹੈ ਜਾਂ ਕੋਈ ਬੰਦੇ ਦੀ ਅਟੈਕ ਨਾਲ ਮੌਤ ਹੋ ਜਾਂਦੀ ਹੈ, ਤਾਂ ਤੁਸੀਂ ਬਿੰਦ 'ਚ ਹੀ ਪਰਮਾਤਮਾ ਨਾਲ ਰੁੱਸ ਜਾਂਦੇ ਹੋ ਅਤੇ ਕਹਿ ਦਿੰਦੇ ਹੋ ਵੀ ਪਰਮਾਤਮਾ ਹੈ ਨਹੀਂ। ਪਰਮਾਤਮਾ ਕਿਉਂ ਨਹੀਂ? ਪਰਮਾਤਮਾ ਹੈਗਾ, ਮੰਨੋ ਉਹਨੂੰ, ਦਿਲੋਂ ਮੰਨੋ, ਪਰਮਾਤਮਾ ਹਾਜ਼ਰ ਨਾਜ਼ਰ ਆ ਤੁਹਾਡੇ। ਦੇਖੋ, ਮੌਤ ਆਪਣੀ ਤੈਅ ਹੁੰਦੀ ਹੈ, ਉਹ ਬਹਾਨੇ ਬਣਦੇ ਆ, ਕਿਸੇ ਦੀ ਐਕਸੀਡੈਂਟ ਨਾਲ ਹੋ ਜਾਂਦੀ ਹੈ, ਕਿਸੇ ਦੀ ਹਾਰਟ ਅਟੈਕ ਨਾਲ ਹੋ ਜਾਂਦੀ ਹੈ, ਉਹ ਵਾਹਿਗੁਰੂ ਨੇ ਇੱਕ ਬਹਾਨਾ ਬਣਾਇਆ ਹੁੰਦਾ। ਸੋ ਤੁਸੀਂ ਇਹ ਗੱਲਾਂ ਚੱਕਰਾਂ 'ਚ ਨਾ ਪਿਆ ਕਰੋ, ਕਿਉਂਕਿ ਪਰਮਾਤਮਾ ਕਦੇ ਵੀ ਕਿਸੇ ਨਾਲ ਬੁਰਾ ਨਹੀਂ ਕਰਦਾ। ਪਰਮਾਤਮਾ ਦੀ ਨਜ਼ਰ 'ਚ ਸਾਰੇ ਬੱਚੇ ਹੁੰਦੇ ਆ। ਵਾਹਿਗੁਰੂ ਦੀ ਮਰਜ਼ੀ ਬਿਨਾਂ ਪੱਤਾ ਨਹੀਂ ਹਿੱਲਦਾ ਇੱਥੇ। ਆਪਾਂ ਕਹਿੰਦੇ ਨੇ ਵੀ ਆਹ ਬੰਦਾ ਦੀ ਡੈਥ ਹੋ ਗਈ, ਆਹ ਬੰਦਾ ਐਂ ਹੋ ਗਿਆ, ਉਹਦੀ ਉੱਦਾਂ ਹੀ ਲਿਖੀ ਹੁੰਦੀ ਹੈ, ਠੀਕ ਹੈ। ਆਪਣੀ ਮੌਤ ਰੱਬ ਦੇ ਘਰੋਂ ਲਿਖੀ ਆਉਂਦੀ ਹੈ ਅਤੇ ਬਹਾਨੇ ਪਰਮਾਤਮਾ ਬਣਾਉਂਦਾ। ਜੇ ਬੰਦਾ ਕੋਈ ਸਿੱਧਾ ਮਰਦਾ ਤਾਂ ਵੀ ਲੋਕਾਂ ਨੂੰ ਸਬਰ ਨਹੀਂ ਆਉਂਦਾ ਅਤੇ ਉਹ ਲੋਕ ਕਹਿਣ ਲੱਗ ਜਾਂਦੇ ਵੀ ਚੰਗਾ ਭਲਾ ਸੀ, ਇਹਨੂੰ ਕੀ ਹੋ ਗਿਆ, ਹੁਣ ਤਾਂ ਰੋਟੀ ਖਾਧੀ ਸੀ, ਉਸ ਲੋਟ ਵੀ ਲੋਕ ਟਿਕਦੇ ਨਹੀਂ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਵੀ ਆਪਣੀ ਮੌਤ ਦੀ ਵਿਧੀ ਰੱਬ ਦੇ ਘਰੋਂ ਬਣ ਕੇ ਆਉਂਦੀ ਹੈ, ਕੋਈ ਨਾ ਕੋਈ ਬਹਾਨਾ ਹੁੰਦਾ। ਜਾਂ ਤਾਂ ਕੋਈ ਕਹਿੰਦਾ ਇਹਨੂੰ ਬੁਖਾਰ ਚੜ੍ਹਿਆ ਸੀ, ਕੋਈ ਕੁਛ ਹੋਇਆ ਸੀ। ਸੋ ਇਹਨਾਂ ਗੱਲਾਂ ਜੋ ਦੇਖ, ਜੋ ਕੁਦਰਤ ਨੇ ਕਰਨਾ ਉਹਦੇ ਅੱਗੇ ਤੁਹਾਡਾ ਜ਼ੋਰ ਨਹੀਂ। ਉਹਨਾਂ ਚੀਜ਼ਾਂ ਨੂੰ ਬਿਲਕੁਲ ਸੋਚ ਕੇ ਪਰੇਸ਼ਾਨ ਨਾ ਹੋਇਆ ਕਰੋ, ਕਿਉਂਕਿ ਕੁਦਰਤ ਨੇ ਜੋ ਕਰਨਾ ਉਹ ਕਰਨਾ, ਆਪਣੇ ਹੱਥ ਵਿੱਚ ਨਹੀਂ ਹੁੰਦਾ। ਤੁਹਾਡੇ ਹੱਥ ਵਿੱਚ ਹੁੰਦਾ ਚੰਗੇ ਕਰਮ ਕਰਨਾ, ਪਰਮਾਤਮਾ ਵਾਹਿਗੁਰੂ ਦਾ ਨਾਮ ਲੈਣਾ, ਠੀਕ ਹੈ। ਜਿਹੜਾ ਬੰਦਾ ਵਾਹਿਗੁਰੂ ਨਾਲ ਜੁੜਿਆ, ਮੈਨੂੰ ਤਾਂ ਨਹੀਂ ਲੱਗਦਾ ਕੋਈ ਦੁੱਖ ਭੋਗੂਗਾ, ਨਹੀਂ ਭੋਗਦਾ ਵੀਰੇ। ਦੇਖ, ਜਿਹੜੇ ਹੁਣ ਆਪਣੇ ਕਰਮਾਂ 'ਚ ਕੋਈ ਲਿਖੇ ਹੁੰਦੇ ਆ ਦੁੱਖ ਤਕਲੀਫਾਂ, ਉਹ ਤਾਂ ਕੱਟਣੇ ਪੈਂਦੇ ਆ। ਐਂ ਤਾਂ ਫਿਰ ਤੁਸੀਂ ਕਹੋਗੇ ਵੀ ਵਾਹਿਗੁਰੂ ਮੈਂ ਤੇਰਾ ਪਾਠ ਕਰਦਾ, ਮੈਨੂੰ ਤਾਂ ਮੌਤ ਹੀ ਨਾ ਆਵੇ। ਮੌਤ ਤਾਂ ਸੱਚ ਹੈ, ਉਹ ਤਾਂ ਆ ਕੇ ਰਹਿਣੀ ਹੈ, ਉਹ ਵੀ ਤੁਹਾਨੂੰ ਆ ਕੇ ਰਹੂਗੀ, ਠੀਕ ਹੈ। ਤੇ ਉਹ ਗੱਲਾਂ ਨਾ ਕਰਿਆ ਕਰੋ ਤੁਸੀਂ ਰੱਬ ਨਾਲ ਜੋ ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ, ਕਿਉਂਕਿ ਪਰਮਾਤਮਾ ਸਭ ਦਾ, ਜਿਵੇਂ ਇੱਕ ਮਾਂ ਨੂੰ ਬੱਚੇ ਦਾ ਖਿਆਲ ਹੁੰਦਾ, ਉਹਨੂੰ ਹਰ ਇੱਕ ਬੱਚੇ ਦਾ ਪਤਾ ਹੁੰਦਾ ਵੀ ਮੇਰਾ ਬੱਚਾ ਕੀ ਖਾਂਦਾ, ਕੀ ਪੀਂਦਾ, ਕੀ ਨਹੀਂ ਖਾਂਦਾ, ਕੀ ਉਹਨੂੰ ਕੌੜਾ ਮਿੱਠਾ ਲੱਗਦਾ, ਉਵੇਂ ਵਾਹਿਗੁਰੂ ਨੂੰ ਆਪਣੇ ਸਾਰਿਆਂ ਬਾਰੇ ਪਤਾ ਹੁੰਦਾ। ਅਤੇ ਵਾਹਿਗੁਰੂ 'ਤੇ ਕਦੇ ਸ਼ੱਕ ਨਾ ਕਰਿਆ ਕਰੋ, ਕਿਉਂਕਿ ਉਹ ਪਰਮਾਤਮਾ ਹੈ, ਦੁਨੀਆ ਸਾਜਣ ਵਾਲਾ, ਉਹ 'ਤੇ ਸ਼ੱਕ ਤੁਸੀਂ ਨਾ ਕਰਿਆ ਕਰੋ, ਚੰਗੇ ਰਹੋਗੇ, ਠੀਕ ਹੈ। ਜਦੋਂ ਤੁਹਾਨੂੰ ਕੋਈ ਤੁਸੀਂ ਕਹਿ ਦਿੰਦੇ ਵੀ ਸਾਡੇ ਕਈ ਭੈਣਾਂ ਦੇ ਸਵਾਲ ਹੁੰਦੇ ਵੀ ਸਾਡੇ ਆਂਢ ਗੁਆਂਢ 'ਚ ਸਾਨੂੰ ਕੋਈ ਪਰੇਸ਼ਾਨ ਕਰਦਾ ਵੀ ਜਾਂ ਸਾਨੂੰ ਨਜਾਇਜ਼ ਗਾਲਾਂ ਕੱਢਦੇ ਆ, ਪਰੇਸ਼ਾਨ ਕਰਦੇ ਆ ਬਿਨ ਮਤਲਬ ਹੈ ਨਾ, ਤਾਂ ਮੈਂ ਉਹਨਾਂ ਭੈਣਾਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਜਿਹੜੇ ਬੰਦੇ ਤੁਹਾਨੂੰ ਪਰੇਸ਼ਾਨ ਕਰਦੇ ਉਹਨਾਂ ਨੂੰ ਬੁਲਾਉਣਾ ਛੱਡ ਦਿਓ, ਠੀਕ ਹੈ। ਜਦੋਂ ਤੁਸੀਂ ਬੁਲਾ ਹੀ ਨਾ ਕਿਸੇ ਨੂੰ, ਤੁਹਾਨੂੰ ਗਾਲਾਂ ਕਿਵੇਂ ਕੱਢੂਗਾ? ਉਹਨੂੰ ਬੁਲਾਓ ਨਾ, ਗੱਲ ਖਤਮ। ਤੁਹਾਨੂੰ ਪਤਾ ਵੀ ਇਹ ਬੰਦੇ ਨੇ ਮੈਨੂੰ ਗਲਤ ਬੋਲਣਾ, ਮੰਦਾ ਬੋਲਣਾ, ਉਹਨੂੰ ਬੁਲਾਉਣਾ ਛੱਡ ਦਿਓ। ਕੀ ਕਰੋਗੇ ਫਿਰ ਲੜ ਕੇ? ਲੜ ਕੇ ਤਾਂ ਅਗਲਾ ਗਾਲਾਂ ਕੱਢੂ, ਤੁਸੀਂ ਕੱਢੋਗੇ, ਕੀ ਜੱਗ ਜਿੱਤ ਲਓਗੇ? ਬਸ ਉਹ ਬੰਦੇ ਤੋਂ ਦੂਰ ਹੋ ਜਾਓ ਭੈਣੇ, ਇੱਕੋ ਹੀ ਹੱਲ ਹੈ ਇਹਨਾਂ ਚੀਜ਼ਾਂ ਦਾ ਵੀ ਦੂਰ ਹੋ ਜਾਓ। ਜੋ ਬੰਦਾ ਤੁਹਾਨੂੰ ਗਲਤ ਬੋਲਦਾ, ਮੰਦਾ ਬੋਲਦਾ, ਤੁਹਾਡੀ ਪਿੱਠ 'ਤੇ ਵਾਰ ਕਰਦਾ, ਤੁਹਾਡੀਆਂ ਚੁਗਲੀਆਂ ਕਰਦਾ, ਬਸ ਉਹਨੂੰ ਆਪਣੀ ਜ਼ਿੰਦਗੀ 'ਚੋਂ ਕੱਢ ਦਿਓ। ਛੋਟਾ ਸਿੰਪਲ, ਇਹ ਤਾਂ ਕੋਈ ਬਾਹਲੀ ਵੱਡੀ ਰਾਹ ਹੀ ਨਹੀਂ।
ਤੇ ਬਾਕੀ ਮੈਂ ਉਹਨਾਂ ਬੀਬੀਆਂ ਨੂੰ ਵੀ ਕਹਿਣਾ ਚਾਹੂੰਗੀ ਵੀ ਜਿਹੜੀਆਂ ਮੁੰਡੇ ਕੁੜੀਆਂ ਬਾਰੇ ਜ਼ਿਆਦਾ ਸੋਚਦੀਆਂ ਵੀ ਮੇਰੇ ਕੁੜੀਆਂ, ਫਲਾਨੇ ਦੇ ਮੁੰਡੇ ਆ, ਉਹਦੇ ਕੁੜੀਆਂ, ਉਹਦੇ ਮੁੰਡੇ ਆ, ਇਹਨਾਂ ਚੀਜ਼ਾਂ 'ਚ ਵੀਰੇ ਕੋਈ ਫਰਕ ਨਹੀਂ। ਮੈਂ ਅੱਜ ਨਾ ਮੇਰੇ ਕੋਲ ਟਾਈਮ ਘੱਟ ਆ, ਮੈਂ ਥੱਕੀ ਹੋਈ ਹਾਂ, ਤੁਹਾਨੂੰ ਦੱਸੂੰ ਪਿੱਛੇ ਵੀ ਮੁੰਡੇ ਕੁੜੀਆਂ 'ਚ ਕੀ ਫਰਕ ਹੈ ਜਾਂ ਕੀ ਨਹੀਂ ਫਰਕ ਹੈਗਾ ਗਾ। ਇਹ ਵਹਿਮਾਂ 'ਚ ਨਾ ਪਾਓ ਵੀ ਹਾਂ ਮੁੰਡਿਆਂ 'ਚ ਫਰਕ ਹੁੰਦਾ, ਕੁੜੀਆਂ 'ਚ ਫਰਕ ਹੁੰਦਾ। ਕੋਈ ਫਰਕ ਨਹੀਂ ਹੈਗਾ ਵੀਰੇ ਮੁੰਡੇ ਕੁੜੀਆਂ 'ਚ, ਇਹ ਮੈਂ ਦੇਖ ਰਹੀ ਹਾਂ। ਦੋ ਦੋ ਮੁੰਡੇ ਜੰਮੇ ਹੁੰਦੇ ਆ, ਅਗਲੇ ਨੇ ਮਤਲਬ ਜੋੜੀ ਬਣਾਈ ਹੁੰਦੀ ਹੈ ਤੇ ਰੱਬ ਉਹ ਵੀ ਲੈ ਜਾਂਦਾ ਜਦੋਂ ਤੁਹਾਡੇ ਕਰਮਾਂ 'ਚ ਪੁੱਤ ਹੈ ਨਹੀਂਗਾ। ਸੋ ਧੀ ਪੁੱਤ ਤਾਂ ਕਰਮਾਂ ਤੇ, ਇਹ ਤਾਂ ਵਾਹਿਗੁਰੂ ਦੀ ਦਾਤ ਹੈ ਜੀ, ਇਹਦੇ ਵਿੱਚ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ। ਆਪਣੇ ਬੱਚੇ ਵੀ ਪਿਆਰੇ ਹੁੰਦੇ ਆ, ਵਾਹਿਗੁਰੂ ਨੂੰ ਆਪਾਂ ਸਾਰੇ ਪਿਆਰੇ ਹੁੰਦੇ ਆ। ਸੋ ਵਾਹਿਗੁਰੂ ਤੇ ਥੋੜ੍ਹਾ ਜਿਹਾ ਬਲੀਵ ਰੱਖਿਆ ਕਰੋ, ਬਾਹਲਾ ਵਾਹਿਗੁਰੂ ਤੇ ਮਤਲਬ ਸ਼ੱਕ ਨਾ ਕਰਿਆ ਕਰੋ। ਜਦੋਂ ਤੁਸੀਂ ਵਾਹਿਗੁਰੂ ਤੇ ਸ਼ੱਕ ਕਰੋਗੇ, ਤੁਹਾਡਾ ਕੋਈ ਹੱਲ ਨਹੀਂ ਨਿਕਲਣਾ। ਕੁਦਰਤ ਨਾਲ ਛੇੜਛਾੜ ਨਾ ਕਰਿਆ ਕਰੋ ਤੁਸੀਂ। ਇਨਸਾਨ ਇਨਸਾਨ ਨਾਲ ਛੇੜਛਾੜ ਕਰ ਰਹੇ ਹੋ, ਠੀਕ ਹੈ, ਬਟ ਜਦੋਂ ਕੁਦਰਤ ਨੂੰ ਛੇੜੋਗੇ ਤਾਂ ਤੁਸੀਂ ਚੰਗਾ ਕੰਮ ਨਹੀਂ ਕਰੋਗੇ। ਵਹਿਮਾਂ ਭਰਮਾਂ ਚੋਂ ਨਿਕਲੋ, ਪਰਮਾਤਮਾ ਨਾਲ ਜੁੜੋ, ਪਰਮਾਤਮਾ ਨੂੰ ਸਿੱਧੀ ਨੀਤ ਨਾਲ ਮੰਨੋ ਤੇ ਆਪਣੀ ਮਿਹਨਤ ਤੇ ਪੂਰਾ ਵਿਸ਼ਵਾਸ ਰੱਖੋ। ਕੰਮ ਕਰੋ, ਦੱਬ ਕੇ ਕਰੋ, ਮਿਹਨਤ ਨਾਲ ਕਰੋ ਤੇ ਕਾਮਯਾਬ ਤੁਸੀਂ ਹੋਵੋਗੇ ਹੀ ਹੋਵੋਗੇ। ਕੋਈ ਦੁਨੀਆ 'ਚ ਜੰਮਿਆ ਨਹੀਂ ਜਿਹੜਾ ਤੁਹਾਨੂੰ ਤੁਹਾਡੀ ਕਾਮਯਾਬੀ ਤੋਂ ਰੋਕ ਜੂ। ਤੇ ਜਿਹੜੇ ਬੰਦੇ ਤੁਹਾਨੂੰ ਡਿਸਟਰਬ ਕਰਦੇ ਆ, ਮੈਂ ਵਾਰ-ਵਾਰ ਕਹਿੰਦੀ ਆ, ਉਹਨਾਂ ਤੋਂ ਦੂਰ ਹੋ ਜਾਓ, ਨੇੜੇ ਜਾਣ ਦੀ ਕੋਸ਼ਿਸ਼ ਬਿਲਕੁਲ ਨਾ ਕਰੋ। ਸੋ ਕਿਸੇ ਭੈਣ ਭਾਈ ਨੇ ਮੇਰੇ ਨਾਲ ਗੱਲ ਕਰਨੀ ਹੁੰਦੀ ਹੈ, ਮੈਂ ਨੰਬਰ ਜਦੋਂ ਅਗਲਾ ਮੰਗਦਾ ਉਦੋਂ ਦਿੰਦੀ ਹੁੰਦੀ ਹਾਂ। ਮੈਂ ਵੀਡੀਓ ਦੇ ਨੰਬਰ ਨਹੀਂ ਪਾਉਂਦੀ, ਕਿਉਂਕਿ ਕਈ ਵਾਰੀ ਕੋਈ ਐਵੇਂ ਵੀ ਫੋਨ ਕਰਨ ਲੱਗ ਜਾਂਦਾ ਹੁੰਦਾ। ਅੱਜ ਮੈਂ ਜ਼ਿਆਦਾ ਵੱਡੀ ਵੀਡੀਓ ਨਹੀਂ ਬਣਾ ਕੇ ਪਾਉਂਗੀ, ਕਿਉਂਕਿ ਮੈਂ ਬਹੁਤ ਜ਼ਿਆਦਾ ਥੱਕ ਚੁੱਕੀ ਹਾਂ, ਬਹੁਤ ਜ਼ਿਆਦਾ ਥਕੇਵਾਂ ਆਇਆ, ਪਰ ਮੈਂ ਫਿਰ ਵੀ ਥੋੜ੍ਹੀ ਜਿਹੀ 5-7 ਮਿੰਟਾਂ ਦੀ ਵੀਡੀਓ ਜ਼ਰੂਰ ਬਣਾਈ ਆ ਤੁਹਾਡੇ ਲਈ। ਸੋ ਮੇਰੀ ਕੋਈ ਵੀ ਗੱਲ ਦਾ ਤੁਹਾਨੂੰ ਗੁੱਸਾ ਲੱਗਦਾ ਹੁੰਦਾ ਤਾਂ ਪਲੀਜ਼ ਸਮਝਿਆ ਕਰੋ, ਮੈਨੂੰ ਮਾਫ ਕਰ ਦਿਆ ਕਰੋ। ਮੇਰੀ ਕੋਸ਼ਿਸ਼ ਤਾਂ ਇਹੀ ਹੁੰਦੀ ਵੀ ਮੈਂ ਤੁਹਾਡੀਆਂ ਗੱਲਾਂ ਸਮਝਾਂ, ਤੁਹਾਨੂੰ ਸੁਣਾਵਾਂ। ਤੇ ਇੱਕ ਮੇਰੀ ਇਹੀ ਅਰਦਾਸ ਆ ਤੁਹਾਡੇ ਚਰਨਾਂ 'ਚ ਵੀ ਕਿਸੇ ਨੂੰ ਦੁੱਖ ਨਾ ਦਿਆ ਕਰੋ, ਕਿਉਂਕਿ ਉਹ ਫੀਲ ਮੈਨੂੰ ਬਹੁਤ ਜ਼ਿਆਦਾ ਆਉਂਦੇ, ਬਹੁਤ ਫੋਨ ਆਉਂਦੇ ਆ। ਕਿਸੇ ਦਾ ਹੱਕ ਨਾ ਦੱਬੋ ਤੇ ਕਿਸੇ ਦੀ ਪ੍ਰਾਪਰਟੀ ਨਾ ਦੱਬੋ। ਪਲੀਜ਼ ਆਪਣੇ ਹੱਕ 'ਤੇ ਸਬਰ ਕਰਨਾ ਸਿੱਖ ਲਓ, ਪਰਮਾਤਮਾ ਤੁਹਾਨੂੰ ਸਭ ਕੁਝ ਦੇਊਗਾ। ਪਰਮਾਤਮਾ ਸਭ ਦਾ, ਜੇ ਉਹ ਤੁਹਾਨੂੰ ਚੀਜ਼ ਦੇ ਸਕਦਾ, ਉਹ ਤੋਂ ਖੋਹ ਵੀ ਸਕਦਾ, ਇਹ ਗੱਲ ਯਾਦ ਰੱਖਿਓ। ਸੋ ਪਲੀਜ਼ ਕਿਸੇ ਦਾ ਹੱਕ ਨਾ ਖਾਓ, ਆਪਣੇ ਹੱਕ 'ਤੇ ਸਬਰ ਕਰੋ, ਹੱਕ ਖਾਓ। ਤੇ ਇੱਕ ਸਭ ਤੋਂ ਵੱਡੀ ਗੱਲ ਬਾਈ ਬਣ ਕੇ ਕਿਸੇ ਨਾਲ ਚਲਾਕੀਆਂ ਨਾ ਕਰਿਆ ਕਰੋ, ਚਲਾਕੀਆਂ ਕਰਨੀਆਂ ਬੰਦ ਕਰ ਦਿਓ, ਕਿਉਂਕਿ ਮੂਹਰਲੇ ਨੂੰ ਸਾਰਾ ਪਤਾ ਹੁੰਦਾ ਤੇ ਪਰਮਾਤਮਾ ਦੇਖ ਰਿਹਾ ਹੁੰਦਾ, ਤੇ ਤੁਸੀਂ ਮੂਹਰਲੇ ਨੂੰ ਮੂਰਖ ਸਮਝਣ ਦੀ ਗਲਤੀ ਬਿਲਕੁਲ ਨਾ ਕਰਿਓ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਗਈ ਹੋਵੇ ਤਾਂ ਮੈਨੂੰ ਮਾਫ ਕਰਨਾ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ।